ਬਟਾਲਾ ਚੱਕਾ ਦੀਆਂ ਰੋਡ ਤੇ ਇੱਕ ਦਰਦਨਾਕ ਹਾ사 ਹੋਇਆ ਇਸ ਹਾਸੇ ਚ ਵਾਈਟ ਐਵਰੀਨਿਊ ਦੇ ਰਹਿਣ ਵਾਲੇ ਬਜੁਰਗੁਰ ਬਚਨ ਸਿੰਘ ਘਰ ਤੋਂ ਕੁਝ ਕੰਮ ਕਰਨ ਲਈ ਜਿਵੇਂ ਹੀ ਬਾਹਰ ਆਏ ਤਾਂ ਸੜਕ ਕਿਨਾਰੇ ਪੈਦਲ ਯਾਰੇ ਗੁਰਬਚਨ ਸਿੰਘ ਨੂੰ ਪਿੱਛੋਂ ਆ ਰਹੀ ਗੱਡੀ ਨੇ ਪੂਰੀ ਜੋਰ ਨਾਲ ਟੱਕਰ ਮਾਰੀ ਅਤੇ ਮੁਰਗ ਗੱਡੀ ਬੇ ਕਾਬੂ ਹੋਈ ਅਤੇ ਕਾਰ ਡਰਾਈਵਰ ਵੱਲੋਂ ਰੋਕਣ ਦੀ ਜਗ੍ਹਾ ਉਥੋਂ ਗੱਡੀ ਪਜਾ ਲੈ ਗਈ ਜਦ ਸਥਾਨਿਕ ਲੋਕਾਂ ਨੇ ਗੱਡੀ ਦਾ ਪਿੱਛਾ ਕਰ ਗੱਡੀ ਡਰਾਈਵਰ ਸਮੇਤ ਕਾਰ ਨੂੰ ਕਾਬੂ ਕੀਤਾ ਅਤੇ ਪੁਲਿਸ ਹਵਾਲੇ ਕੀਤਾ ਗਿਆ ਇਸ ਹਾਦਸੇ ਦੀ ਪੂਰੀ ਸੀਸੀਟੀਵੀ ਸਾਹਮਣੇ ਆਈ ਉੱਥੇ ਹੀ ਪਿੱਛੇ ਮ੍ਰਿਤਕ ਗੁਰਪ੍ਰਜਨ ਸਿੰਘ ਦੀ ਪਤਨੀ ਦਾ ਰੋ ਰੋ ਬੁਰਾ ਹਾਲ ਅਤੇ ਮ੍ਰਿਤਕ ਦਾ ਬੇਟਾ ਵੀ ਵਿਦੇਸ਼ ਰਹਿੰਦਾ ਹੈ ਜਿਸ ਨੂੰ ਪਿਤਾ ਦੀ ਮੌਤ ਦੀ ਖਬਰ ਦਿੱਤੀ ਗਈ ਉਤੇ ਹੀ ਸਥਾਨਿਕ ਲੋਕਾਂ ਅਤੇ ਮ੍ਰਿਤਕ ਦੀ ਪਤਨੀ ਨੇ ਇਨਸਾਫ ਦੀ ਗੁਰਾਲ ਲਗਾਈ ਹੈ ਉਧਰ ਪੁਲਿਸ ਜਾਂਚ ਅਧਿਕਾਰੀ ਬਲਦੇਵ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਇਸ ਮਾਮਲੇ 'ਚ ਕੇਸ ਦਰਜ ਕੀਤਾ ਗਿਆ ਅਤੇ ਕਾਰ ਸਵੈਤ ਕਾਰ ਡਰਾਈਵਰ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਅਗਲੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਦੇਖੋ ਲਾਈਵ ਤੋਂ ਗੁਰਾ ਨਿਊਜ਼ ਪੰਜਾਬ ਤੋਂ ਸਰਜੀਤ ਗੌਰ ਕੀ ਘਟਨਾ ਕਰੋ ਨਾ ਤਿਆਰ ਹੋਂਦੇ ਆ ਮੈਨੂੰ ਕਹਿੰਦੇ ਨੇ 11 ਵਜੇ ਫੇ ਕਹਿੰਦੇ 12 ਵਜੇ ਲਕੀ ਆ ਮੈਂ ਚੱਲਿਆ ਪੈਸੇ ਪਾਣ ਅਜੇ ਹੋ ਗਏ ਨਹੀਂ ਮੈਂ ਅੰਦਰ ਨੂੰ ਆਈ ਹਾਂ ਅੰਦਰ ਆਈਆਂ ਤਾਂ ਗੱਡੀ ਠਾ ਹੋਈ ਏ ਮੜ ਕੇ ਦੋ ਮੁੰਡੇ ਆਏ ਨੇ ਮਗਰ ਕਹਿੰਦੇ ਥੋੜਾ ਬੰਦਾ ਮਾਰ ਕੇ ਸੁੱਟ ਕੇ ਜੇ ਸੜਕ ਤੇ ਕਹਿੰਦੇ ਕੋਈ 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 ਬੰਦਾ ਭਜੋ ਮਗਰ ਮੈਂ ਬੰਦਾ ਮੇਰੇ ਕੋਈ ਨਹੀਂ ਮਕਲੀ ਹੈਗੀ ਆ ਮੈਂ ਕੀ ਕਰਾਂ ਇੱਥੇ ਮੈਂ ਫਿਰ ਵੇੜ ਚ ਘਰੋਂ ਵਾਠੀ ਪਾਈ ਫਿਰ ਨਾਲ ਦੀ ਆਈਆਂ ਚਾਹ ਪਾਣੀ ਪਾਣੀ ਉਹਨੇ ਪੀ ਲਿਆ ਫਿਰ ਗੱਡੀ ਜਿਮਨੇ ਉਹਨਾਂ ਨੇ ਸਕੂਟੀ ਬਾਕੇ ਖੜਿਆ ਸਪਤਾ ਅਸਤਾਨ ਮੈਂ ਗਈ ਆ ਉਸੇ ਲੰਮੇ ਪਿਆਸ ਚੁਪ ਕਰਕੇ ਇੱਥੋਂ ਆ ਫਟ ਗਿਆ ਵਾ ਆ ਫਟ ਗਿਆ ਵਾ ਇੱਥੋਂ ਤੱਕ ਅੱਖਾਂ ਮਿਟੀਆਂ ਹਾਂ ਅਮਿੰਦੇ ਪਤਰਾ ਕੋਈ ਨਹੀਂ ਪੜਾ ਮੈਨੂੰ ਕੋਈ ਨਹੀਂ ਪਤਾ ਬਰਾਵਾ ਮੈਂ ਕਰਾਂ ਹੇ ਆਹ ਕਹਿੰਦਾ ਮੈਂ ਪਿਆਹੇ ਪਉਣ ਚਲਿਆ ਵਾਂ ਕਬਰਾਂ ਨਾ ਪਿਆਹੇ ਪਾ ਕੇ ਮਾਉਣਾ ਵਾਂ ਫੇਰ ਸਬਜ਼ੀ ਬਣਾਈ ਤੇ ਖਾਵਾਂਗੇ ਨਾ ਸਬਜ਼ੀ ਬਣੀ ਨਾ ਉਹ ਆਇਆ ਕਹਿੰਦਾ ਮਾਜ ਨਾ ਕਬਰਾਂ ਨਾ ਤੂੰ ਆਈ ਨਾ ਮੈਂ ਗਿਆ ਤੇ ਆਇਆ ਚੰਗਾ ਗਿਆ ਕਹਿੰਦਾ ਮੈਂ ਕਾਲੀ ਕੋਟ ਪਾ ਕੇ ਗਿਆ ਕਾਲਾ ਜੱਟਾ ਕੋਟ ਪਾ ਕੇ ਗਿਆ ਮੈਨੂੰ ਕਹਿੰਦਾ ਕੰਬਲੀ ਵੀ ਲੈ ਜਾ ਮੈਂ ਮਰਜੀ ਤੇਰੀ ਖਣ ਨਹੀਂ ਕਰਨੀ ਕਰਨਾ ਕੰਬਲੀ ਮੋੜੇ ਬੁਕਲ ਮਾਰੀ ਕਰੋ ਨਿਕਲ ਗਿਆ ਹੈ ਬਸ ਉਹ ਤੇ ਆਵਾਰ ਦਾ ਰ ਹੋ ਗਈ ਹੈ ਮੈਂ ਤੇ ਉਹਦੇ ਪ੍ਰਾਤ ਸਮਾਨ ਚੁਕਲੇ ਸੇ ਤੇ ਹਸਤਾਲ ਵੀ ਚੁਕਿਆ ਇੱਥੇ ਵੀ ਚੁਕਿਆ ਹਾਂ ਤੇ ਮੇਨ ਸਾਹ ਚੜਦਾ ਹੀ ਹੁਣ ਮੇ ਕੋ ਗੱਲ ਨਹੀਂ ਹੁੰਦੀ ਮੇਰਾ ਨਾਮ ਰਣਜੀਤ ਸਿੰਘ ਹੈ ਜੀ ਮੈਂ ਵਾਈਟ ਐਵੇਨਿਊ ਇਸੇ ਕਲੋਨੀ ਦਾ ਰਹਿਣ ਵਾਲਾ ਜੀ ਘਟਣਾ ਹੈ ਇਸ ਤਰ੍ਹਾਂ ਜੀ ਸਾਡੇ ਬਹੁਤ ਹੀ ਨੇਰਸਟ ਬੜੇ ਸਤਕਾਰਯੋਗ ਆ ਅੰਕਲ ਸਰਦਾਰ ਗੁਰਬਜਨ ਸਿੰਘ ਜੀ ਇਹ ਕੱਲ ਆਪਣਾ ਇੱਥੇ ਗਏ ਆ ਥੋੜਾ ਜਿਹਾ ਰੋਡ ਤੇ ਚੜ੍ਹੇ ਆ ਤੇ ਚੁੰਗੀ ਵਾਲ ਨੂੰ ਜਾਣਾ ਸੀ ਇਹਨਾਂ ਥੋੜਾ ਜਿਹਾ ਦਿੱਲੀ ਜਾਂਦੇ ਸੀ ਆਪਣੀ ਸਾਈਡ ਜਾ ਰਹੇ ਸੀ ਬਿਲਕੁਲ ਵਾਈਟ ਲਾਈਨ ਦੇ ਅੰਦਰ ਜਾ ਰਹੇ ਸੀ ਤੇ ਪਿੱਛੋਂ ਇੱਕ ਸਵਿਫਟ ਗੱਡੀ ਆਈ ਆ ਜਿਨੇ ਇਹਨਾਂ ਨੂੰ ਬਹੁਤ ਜ਼ੋਰਦਸ ਹਿੱਟ ਕੀਤਾ ਆ ਤੇ ਆਉਂਦਾ ਸਪੋਰਟੀ ਇਹਨਾਂ ਦੀ ਡੈਥ ਹੋਈ ਆ ਤੇ ਸਵਿਫਟ ਗੱਡੀ ਵਾਲਾ ਉਨੇ ਪਹਿਲਾਂ ਉਹ ਇਹਨਾਂ ਨੂੰ ਟੱਕਰ ਮਾਰ ਕੇ ਉਸ ਤੋਂ ਬਾਅਦ ਕੰਧ ਵਿੱਚ ਗੱਡੀ ਮਾਰੀ ਆ ਉਸ ਤੋਂ ਬਾਅਦ ਉਸਨੇ ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ ਆ ਉਹ ਸਾਡੇ ਉੱਥੇ ਵੀ ਕਾਫੀ ਬੰਦੇ ਵਾਕਫ ਹੋਏਗੇ ਸੀ ਜਿਨ੍ਹਾਂ ਨੇ ਉਹਨਾਂ ਦਾ ਪਿੱਛਾ ਕੀਤਾ ਤੇ ਉਸ ਨੂੰ ਬੱਸ ਸਟੈਂਡ ਤੋਂ ਕਾਬੂ ਕੀਤਾ ਆ ਤੇ ਉਹ ਹੁਣ ਅਰਮਾਸਟੈਡ ਚੌਕੀ ਵਿੱਚ ਲਿਆ ਕੇ ਨੂੰ ਬਿਠਾਇਆ ਹੋਇਆ ਆ ਬਾਕੀ ਪੁਲਿਸ ਕਾਰਵਾਈ ਜਾਰੀ ਹੈ ਜੀ ਕੋਈ ਸੀਸੀਟੀਵੀ ਵੀ ਆਈ ਹੈ ਹਾਂਜੀ ਸੀਸੀਟੀਵੀ ਵੀ ਕੋਈ ਹੈਗੀ ਸੀਸੀਟੀ ਹਾਂਜੀ ਵੀਡੀਓ ਹੈਗੀ ਆ ਜੀ ਸੀਸੀਟੀ ਵੀਡੀਓ ਮੇਰੇ ਕੋਲ ਪਈ ਆ ਮੈਂ ਉਹ ਵੀ ਤੁਹਾਨੂੰ ਕੋਈ ਨਹੀਂ ਦੇ ਦੇਵਾਂਗਾ ਕੋਈ ਚੱਕਰ ਨਹੀਂ ਜੀ ਬਾਕੀ ਪਰਿਵਾਰ ਚ ਕੌਣ ਕੌਣ ਹੈ ਪਰਿਵਾਰ ਚ ਇਹਨਾਂ ਦੇ ਦੋ ਬੇਟੇ ਤੇ ਇੱਕ ਬੇਟੀ ਹੈ ਜੀ ਦੋਵੇਂ ਬੇਟੇ ਵਿਦੇਸ਼ ਚ ਰਹਿੰਦੇ ਆ ਤੇ ਉਹਨਾਂ ਲਈ ਬੜਾ ਇਹ ਜਿਹੜਾ ਆ ਨਾ ਸਹਿਯੋਗ ਵਾਲੀ ਗੱਲ ਆ ਕਿ ਉਹ ਦੋਨੋਂ ਬੇਟੇ ਜਿਹੜੇ ਆ ਰਹੇ ਆ ਤੇ ਸ਼ਨੀਵਾਰ ਨੂੰ ਆਪਾਂ ਇਹਨਾਂ ਦਾ ਸੰਸਕਾਰ ਕਰਾਂਗੇ ਜੀ ਮਤਲਬ ਘਰ ਚ ਖਿਆਲ ਰੱਖਣ ਵਾਲੇ ਹਿਸੇ ਵੀ ਖਿਆਲ ਰੱਖਣ ਵਾਲੇ ਬੱਸ ਜੀ ਸਾਰੇ ਕਰਤਾ ਤਾ ਉਹ ਸੀ ਇਹ ਵੀ ਥੋੜਾ ਜਿਹਾ ਕਾਫੀ ਥੋੜਾ ਨਹੀਂ ਕਾਫੀ ਬਿਮਾਰ ਰਹਿੰਦੇ ਆ ਕਿ ਮਤਲਬ ਇਹਨਾਂ ਦੀ ਵੀ ਲੁੱਕ ਆਫਟਰ ਉਹੀ ਕਰਦੇ ਸੀ ਤੇ ਇਹ ਬਹੁਤ ਜ਼ਿਆਦਾ ਜੀ ਬਹੁਤ ਵੱਡਾ ਮਤਲਬ ਘਾਟਾ ਆ ਨਾ ਸਹੰਜੋਗ ਵਾਲਾ ਘਾਟਾ ਆ ਜਿਹੜਾ ਅਸੀਂ ਕਦੀ ਵੀ ਪੂਰਾ ਨਹੀਂ ਕਰ ਸਕਦੇ ਜੀ ਕਾਰਵਾਈ ਇੱਥੇ ਆਪਾਂ ਸਰਜੀਤਕੌਰ ਦੇ ਬਿਆਨਾਂ ਦੇ ਉੱਤੇ ਜਿਹੜੀ ਐਫਆਈਆ ਲਾਂਚ ਕੀਤੀ ਆ ਐਫਆਈਆ ਨੰਬਰ ਹੈਗਾ ਵਾ 31 304 ए 279 आईपीसी ਤਾ ਗੱਡੀ ਗੁੱਡੀ ਫੜੀ ਗਈ ਹਾਂਜੀ ਗੱਡੀ ਜਿਹੜੀ ਆ ਜਿਸ ਵਿੱਚ ਐਕਸੀਡੈਂਟ ਹੋਇਆ ਉਹ ਗੱਡੀ ਆਪਣਾ ਕਬਜ਼ੇ ਚ ਲਈ ਆ ਵੀਰੋ 177